ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਬਾਈ ਦੀਪ ਸਿੱਧੂ ਨੂੰ Bobby deol ਨੇ ਵੀ ਧਮਕੀ ਦਿੱਤੀ ਸੀ। ਇਹ ਧਮਕੀ ਕਿਉਂ ਦਿੱਤੀ ਸੀ ਤੇ ਕਦੋਂ ਦਿੱਤੀ ਸੀ, ਕਿਸ ਵਜ੍ਹਾ ਤੋਂ ਦਿੱਤੀ ਸੀ, ਆਓ ਤੁਹਾਨੂੰ ਦੱਸਦੇ ਹਾਂ ਇਸ ਬਾਰੇ। ਕਿਸਾਨ ਅੰਦੋਲਨ ਦੌਰਾਨ Bobby deol ਨੇ ਦੀਪ ਸਿੱਧੂ ਨੂੰ ਫੋਨ ਕਰਕੇ ਕਿਹਾ ਸੀ ਕਿ ਆਪ ਨੇ ਮੇਰੀ ਭਾਈ ਕੀ ਪਿੱਠ ਮੇਂ ਛੁਰਾ ਮਾਰਾ ਹੈ, ਆਪਕੋ ਕਿਸਾਨ ਅੰਦੋਲਨ ਮੇਂ ਨਹੀਂ ਆਨਾ ਚਾਹੀਏ ਥਾ। ਅੱਗੇ ਤੋਂ ਬਾਈ ਦੀਪ ਸਿੱਧੂ ਨੇ ਕੀ ਜਵਾਬ ਦਿੱਤਾ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਬਾਈ ਦੀਪ ਸਿੱਧੂ ਕਹਿੰਦਾ ਹੈ ਕਿ ਮੇਰੇ ਲਈ ਮੇਰਾ ਪੰਜਾਬ ਸਭ ਤੋਂ ਪਹਿਲਾਂ ਹੈ, ਬਾਕੀ ਗੱਲਾਂ ਸਾਰੀਆਂ ਬਾਅਦ ਚ ਹਨ। ਜੇਕਰ ਮੈਨੂੰ ਲੋੜ ਪਊਗੀ ਤਾਂ ਮੈਂ ਜਾਨ ਤੱਕ ਕੁਰਬਾਨ ਕਰ ਦਿਆਂਗਾ ਪੰਜਾਬ ਦੇ ਲਈ। Bobby deol ਦਾ ਦੀਪ ਸਿੱਧੂ ਨੂੰ ਫੋਨ ਕਰਕੇ ਇਹ ਗੱਲ ਕਹਿਣ ਦਾ ਮਕਸਦ ਇਹ ਸੀ ਕਿ ਜਦੋਂ ਦੀਪ ਸਿੱਧੂ ਨੇ ਧਰਨੇ ਦੌਰਾਨ ਇਹ ਗੱਲ ਕਹੀ ਕਿ ਵੈਸੇ ਤਾਂ Sunny deol ਪੰਜਾਬ ਦੀ ਪਾਰਲੀਮੈਂਟ ਦਾ ਮੈਂਬਰ ਹੈ, ਜਿਸ ਨੂੰ ਕਿ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਮੰਤਰੀ ਬਣਾਇਆ, ਪਰ ਫਿਰ ਵੀ ਉਹ ਪੰਜਾਬ ਦੇ ਲੋਕਾਂ ਨਾਲ ਨਹੀਂ ਖੜ ਰਿਹਾ। ਪਰ ਮੌਕੇ ਤੇ ਉਹ ਕਿਸਾਨਾਂ ਦਾ ਸਾਥ ਦੇਣ ਲਈ ਬੰਬੇ ਤੋਂ ਇੱਥੋਂ ਤੱਕ ਚੱਲ ਕੇ ਨਹੀਂ ਆ ਸਕਿਆ। ਤੇ ਬਾਈ ਦੀਪ ਸਿੱਧੂ ਨੇ ਇਹ ਗੱਲ ਵੀ ਕਹੀ ਕਿ ਜਿੰਨੀਆਂ ਵੀ ਬਾਲੀਵੁੱਡ ਫਿਲਮਾਂ ਪੰਜਾਬ ਵਿੱਚ ਬਣਦੀਆਂ ਹਨ, ਅਸੀਂ ਉਹਨਾਂ ਦਾ ਵਿਰੋਧ ਕਰਾਂਗੇ ਤੇ ਅੱਗੇ ਤੋਂ ਸ਼ੂਟ ਨਹੀਂ ਹੋਣ ਦੇਣੀਆਂ। ਤੇ Bobby deol ਦੀ ਵੈਬ ਸੀਰੀਜ਼ ਵੀ ਜੋ ਕਿ ਆਸ਼ਰਮ ਪੰਜਾਬ ਦੇ ਵਿੱਚ ਸ਼ੂਟ ਹੋ ਰਹੀ ਸੀ, ਉਸ ਨੂੰ ਰੋਕ ਦਿੱਤਾ ਗਿਆ ਸੀ, ਜਿਸ ਕਰਕੇ Bobby deol ਦੀਪ ਸਿੱਧੂ ਨੂੰ ਫੋਨ ਕਰਕੇ ਇਹ ਗੱਲਾਂ ਕਹਿੰਦਾ ਹੈ। ਤੇ ਇਸ ਮਾਮਲੇ ਵਿੱਚ ਤੁਹਾਡੇ ਕੀ ਵਿਚਾਰ ਹਨ ਤੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਜੇਕਰ ਜਾਣਕਾਰੀ ਵਧੀਆ ਲੱਗੀ ਤੇ ਇਹੋ ਜਿਹੀਆਂ ਹੋਰ ਨਵੀਆਂ ਜਾਣਕਾਰੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਨਵੀਂ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਤਦ ਤੱਕ ਦਿਓ ਇਜਾਜ਼ਤ।